ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਹਾਂ। ਅੱਜ ਕਿਸਾਨੀ ਮਸਲੇ ਤੇ ਅਸੀਂ ਫੇਰ ਪਾ ਰਹੇ ਹਾਂ। ਜਿਹੜਾ ਕਿਸਾਨੀ ਮਸਲਾ ਬਹੁਤ ਉਲਝਿਆ ਹੋਇਆ ਪੰਜਾਬ ਦਾ, ਤਾਂ ਉਹਦੇ ਤੇ ਅਸੀਂ ਕੋਈ ਜਾਣਕਾਰੀ ਦੇਣ ਲੱਗੇ ਹਾਂ। ਜਿਹੜੀ ਮੋਟਰਾਂ ਦੀ ਬਿੱਲ ਮਾਫੀ ਹੈ, ਉਹਦੇ ਤੇ ਅਸੀਂ ਕੁਛ ਅੱਜ ਕਿਸਾਨਾਂ ਨੂੰ ਜਾਂ ਸਾਡੀਆਂ ਸਰਕਾਰਾਂ ਨੂੰ ਜਾਣਕਾਰੀ ਦੇਣ ਲੱਗੇ ਹਾਂ। ਪੰਜਾਬ ਦੀ ਧਰਤੀ ਤੇ ਮੰਨ ਕੇ ਚੱਲੋ 10 ਲੱਖ ਮੋਟਰ ਹੈ, ਤੇ ਜੇ ਇੱਕ ਕਿਸਾਨ ਮਹੀਨੇ ਦਾ 500 ਰੁਪਈਆ ਦਿੰਦਾ ਹੈ, 500 ਰੁਪਈਆ ਕੋਈ ਬਾਹਲਾ ਨਹੀਂ, ਤੇ 50 ਕਰੋੜ ਰੁਪਈਆ ਕਿਸਾਨਾਂ ਦਾ ਮਹੀਨੇ ਦਾ ਆਪਦਾ ਫੰਡ ਬਣਦਾ ਹੈ। 50 ਕਰੋੜ, ਜੇ 10 ਲੱਖ ਮੋਟਰ ਹੈ ਪੰਜਾਬ ਦੀ ਧਰਤੀ ਤੇ, ਟਿਊਬਵੈੱਲ ਮੋਟਰਾਂ ਜਿਹੜੀਆਂ ਜੇ 10 ਲੱਖ ਹੈ, ਤੇ ਇੱਕ ਕਿਸਾਨ ਨੂੰ ਜੇ ਮਤਲਬ ਵੀ 10 ਲੱਖ ਮੋਟਰ ਨੂੰ ਤੇ 50 ਕਰੋੜ ਰੁਪਈਆ ਮਹੀਨੇ ਦਾ ਕਿਸਾਨਾਂ ਦਾ ਆਪਦਾ ਫੰਡ ਬਣਦਾ, 600 ਕਰੋੜ ਰੁਪਈਆ ਸਾਲ ਦਾ ਕਿਸਾਨਾਂ ਦਾ ਬਣਦਾ ਹੈ। ਕੁਝ ਮਸਲੇ ਇਸ ਤਰ੍ਹਾਂ ਵੀ ਹੱਲ ਹੋ ਸਕਦੇ ਆ। ਹੁਣ ਸਰਕਾਰਾਂ ਜਿਹੜੀਆਂ ਇਸ ਵੱਲ ਧਿਆਨ ਦੇਣ ਵੀ ਕਿਸਾਨੀ ਜਾਂ ਜਿਹੜਾ ਮਸਲਾ ਉਲਝਿਆ ਹੈ, ਉਹਨੂੰ ਸੈੱਟ ਕਰਨ ਦੇ ਲਈ ਟੇਬਲ ਦੇ ਉੱਤੇ ਬੈਠ ਕੇ 500 ਰੁਪਈਆ ਕੋਈ ਬਾਹਲਾ ਨਹੀਂ। ਕਈ ਕਿਸਾਨ ਤਾਂ ਹੁਣ 300 ਮਹੀਨੇ ਦਾ ਜਰਦਾ ਹੀ ਲਾ ਜਾਂਦੇ ਆ, ਕਈ ਕਿੰਨੀ ਸ਼ਰਾਬ ਹੀ ਪੀ ਜਾਂਦੇ ਆ। ਨਾਲੇ ਉਹ ਮੁਫਤ ਪੈਸਾ ਨਹੀਂ ਦੇਣਾ ਸਰਕਾਰ ਨੂੰ। ਕਿਸਾਨ ਪਾਣੀ ਲਾਉਂਦਾ ਹੈ, ਕਿੰਨੀ ਬਿਜਲੀ ਦੀ ਵਰਤੋਂ ਕਰਦਾ, ਤਾਂ ਉਹ ਪੈਸਾ ਸਰਕਾਰ ਕੋਲੇ ਜਮ੍ਹਾਂ ਹੋ ਜੇ ਤੇ ਮੁੜ ਕੇ ਫੇਰ ਕਿਸਾਨਾਂ ਕੋਲੇ ਆ ਜੇ। ਜਿਹੜੇ ਕਮਜ਼ੋਰ ਕਿਸਾਨ ਹੈ, ਛੋਟੇ ਕਿਸਾਨ ਹੈ, ਜਿਹੜਾ ਕੋਈ ਕਿਸਾਨਾਂ ਸਿਰ ਕਰਜ਼ਾ ਹੈ, ਉਹ ਲੈ ਸਕਦਾ ਹੈ। ਬਹੁਤ ਸਾਰੇ ਕਿਸਾਨੀ ਦੇ ਮਸਲੇ ਆ ਜਿਹੜੇ ਉਹ ਇੱਕ 500 ਮਹੀਨੇ ਦੇ ਨਾਲ ਸਰਕਾਰ ਦੇ ਕੋਲੇ ਜਾ ਕੇ 50 ਕਰੋੜ ਬਣ ਜਾਣਾ ਹੈ, ਜਾਣੀ ਕਿ 600 ਕਰੋੜ ਰੁਪਈਆ ਜੋ ਮਤਲਬ ਵੀ ਸਰਕਾਰ ਦੇ ਕੋਲੇ ਜਾ ਕੇ ਸਾਲ ਦਾ ਬਣ ਜਾਣਾ, ਤੇ 600 ਕਰੋੜ ਰੁਪਈਆ ਉਹ ਮੁੜ ਕੇ ਫਿਰ ਕਿਸਾਨਾਂ ਨੂੰ ਦਿੱਤਾ ਜਾਵੇ, ਕਮਜ਼ੋਰ ਕਿਸਾਨਾਂ ਨੂੰ। ਮੰਨ ਕੇ ਚੱਲੋ ਇੱਕ ਕਿਸਾਨ ਨੇ ਠੇਕੇ ਤੇ ਜ਼ਮੀਨ ਲਈ ਹੈ, ਕੋਈ ਉਹਨੂੰ ਗੜੇਮਾਰੀ ਹੋ ਗਈ, ਕੋਈ ਫਸਲ ਨੂੰ ਮਾਰ ਹੋ ਗਈ, ਉਹਨੂੰ ਵੱਧ ਮੁਆਵਜ਼ਾ ਦਿੱਤਾ ਜਾ ਸਕਦਾ ਹੈ। ਤਾਂ ਇਸ ਵਾਸਤੇ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਮਸਲੇ ਜਿਹੜੇ ਹੱਲ ਹੋ ਜਾਣਗੇ, ਕਿਉਂਕਿ ਕਿਸਾਨੀ ਦਾ ਮਸਲਾ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਉਲਝਿਆ ਪਿਆ ਹੈ, ਕਿਸਾਨੀ ਜਿਹੜੇ ਧਰਨੇ ਜ਼ਿਆਦੇ ਹੈ, ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੈ। ਤਾਂ ਇਸ ਵਾਸਤੇ ਇਹੋ ਜਿਹੀਆਂ ਗੱਲਾਂ ਕਰਕੇ ਟੇਬਲ ਦੇ ਉੱਤੇ ਬੈਠ ਕੇ 600 ਕਰੋੜ ਰੁਪਈਆ ਕਿਸਾਨਾਂ ਦਾ ਆਪਦਾ ਫੰਡ ਬਣਦਾ ਹੈ, ਮਤਲਬ ਕਿ 50 ਕਰੋੜ ਰੁਪਈਆ ਮਹੀਨੇ ਦਾ 10 ਲੱਖ ਮੋਟਰ ਹੈ ਜੇ ਪੰਜਾਬ ਦੀ ਧਰਤੀ ਤੇ ਬਣਦਾ ਹੈ, ਤਾਂ ਇਹੋ ਜਿਹੇ ਮਸਲੇ ਬਹਿ ਕੇ ਹੱਲ ਕਰਨੇ ਚਾਹੀਦੇ ਹੈ ਤੇ ਜਿਹੜੇ ਕਿਸਾਨੀ ਦੇ ਉਲਝੇ ਹੋਏ ਮਸਲੇ ਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸੈੱਟ ਕਰ ਲੈਣਾ ਚਾਹੀਦਾ ਹੈ। ਤਾਂ ਬਹੁਤਾ 50 ਕਰੋੜ ਰੁਪਈਆ ਮਹੀਨੇ ਦਾ, ਕੋਈ ਗਰੀਬ ਜਿਹੜਾ ਛੋਟਾ ਕਿਸਾਨ ਹੈ, ਉਹਦਾ ਕੋਈ ਬੱਚਾ ਪੜ੍ਹਦਾ ਹੈ, ਉਹਦੀ ਫੀਸ ਭਰੀ ਜਾਵੇ, 600 ਕਰੋੜ ਰੁਪਈਆ ਬਹੁਤ ਆ ਸਾਲ ਦਾ, ਕਿਸਾਨਾਂ ਦਾ ਆਪਦਾ ਹੀ ਬਣਦਾ ਹੈ। ਤਾਂ ਇਹੋ ਜਿਹੇ ਜਿਹੜੇ ਮਤਲਬ ਵੀ ਬਿੱਲ ਆ, ਉਹ ਲਾਗੂ ਹੋਣੇ ਚਾਹੀਦੇ ਤੇ ਮੁੜ ਕੇ ਉਹੀ ਪੈਸਾ ਕਿਸਾਨਾਂ ਕੋਲੇ ਆ ਜੇ। ਤਾਂ ਇਹੋ ਜਿਹੇ ਤਰੀਕਿਆਂ ਦੇ ਨਾਲ ਜਿਹੜੇ ਕਿਸਾਨੀ ਦੇ ਮਸਲੇ ਹੱਲ ਹੋ ਸਕਦੇ ਆ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਰਕਾਰਾਂ ਤੱਕ ਜਾਵੇ, ਕਿਸਾਨ ਆਗੂਆਂ ਤੱਕ ਜਾਵੇ, ਜਾਣੀ ਕਿ ਮੁੜ ਕੇ ਜਿਹੜੇ ਬਿੱਲ ਆ ਉਹ 500 ਦੇ ਹਿਸਾਬ ਨਾਲ ਚਾਲੂ ਕੀਤੇ ਜਾਣ, ਤਾਂ ਉਹ ਪੈਸਾ ਸਰਕਾਰ ਦੇ ਕੋਲੇ ਇਕੱਠਾ ਹੋ ਕੇ ਮੁੜ ਕੇ ਫੇਰ ਉਹ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।